ਮਾਨਯੋਗ ਡੀਜੀ ਪੰਜਾਬ ਤੇ ਡੀਆਈਜੀ ਲੁਧਿਆਣਾ ਰੇਂਜ ਦੇ ਦਿਸ਼ਾ ਨਿਰਦੇਸ਼ਾ ਹੇਠ ਜੋ ਅਪਰਾਧ ਤੇ ਅਪਰਾਧ ਨੂੰ ਰੋਕਣ ਦੀ ਮੁਹਿੰਮ ਚੱਲ ਰਹੀ ਹੈ ਉਹਦੇ ਅੰਦਰ ਹੀ ਖੰਨਾ ਪੁਲਿਸ ਨੂੰ ਬਹੁਤ ਵੱਡੀ ਕਾਮਯਾਬੀ ਅੱਜ ਮਿਲੀ ਹੈ ਕੱਲ ਮਾਛੀਵਾੜਾ ਵਿਖੇ ਤਕਰੀਬਨ 5:30 ਵਜੇ ਇੱਕ ਵਿਕਾਸ ਨਾਮ ਦੇ ਪਰਸਨ ਨੇ ਸਾਨੂੰ ਇਤਲਾਹ ਦਿੱਤੀ ਕਿ ਉਹਦਾ 2.5 ਸਾਲ ਦਾ ਬੱਚਾ ਜਿਹਦਾ ਨਾਮ ਲਖਸ਼ ਹੈ ਉਹ ਗੁੰਮ ਹੋ ਗਏ ਤੇ ਉਹਨੂੰ ਗਵਾਚ ਗਿਆ ਦੁਪਹਿਰੇ ਜਦੋਂ ਉਹ ਆਪਣੀ ਦਾਦੀ ਦੇ ਨਾਲ ਕਿਸੇ ਲੋਕਲ ਕਿਰੀਆਨਾ ਸਟੋਰ ਤੇ ਸਮਾਨ ਖਰੀਦਣ ਗਿਆ ਸੀਗਾ ਜਿਵੇਂ ਹੀ ਪੁਲਿਸ ਨੂੰ ਇਤਲਾ ਮਿਲੀ ਕਿ ਇਮੀਡੀਟਲੀ 175 ਨੰਬਰ ਐਫਆਰ ਪੁਲਿਸ ਸਟੇਸ਼ਨ ਮਾਛੀਵਾੜਾ ਪੁਲਿਸ ਨੇ ਦਰਜ ਕੀਤੀ ਤੇ ਇਹ ਤਫ਼ਤੀਸ਼ ਸ਼ੁਰੂ ਕੀਤੀ ਇਨੀਸ਼ੀਅਲ ਤਫ਼ਤੀਸ਼ ਦੇ ਦੌਰਾਨ ਹੀ ਸੀਸੀਟੀ ਫੁਟੇਜ ਜਦੋਂ ਪੁਲਿਸ ਨੇ ਚੈੱਕ ਕੀਤੀ ਉੱਥੇ ਦੋ ਸ਼ੱਕੀ ਪਰਸਨ ਬਾਈਕ ਦੇ ਉੱਪਰ ਆਂਦੇ ਦਿਸਦੇ ਹੈ ਉਸੀ ਲੋਕੇਸ਼ਨ ਤੇ ਜਿੱਥੋਂ ਜੋ ਬੱਚਾ ਹੈ ਲਖਸ਼ ਉਹ ਜਿਸ ਲੋਕੇਸ਼ਨ ਤੇ ਆਖਰੀ ਵਾਰੀ ਦੇਖਿਆ ਗਿਆ ਸੀਗਾ ਤੇ ਜਦੋਂ ਉਹਨ ਪਰਸਨ ਨੂੰ ਫ੍ਰੇਸ ਕਰਕੇ ਉਹਨਾਂ ਦੇ ਪੁੱਛਕਿਛ ਕੀਤੀ ਤੇ ਉਹਨਾਂ ਨੇ ਦੱਸਿਆ ਕਿ ਉਹਨਾਂ ਨੇ ਅਜੋ 2.5 ਸਾਲ ਦਾ ਬੱਚਾ ਲਖਸ਼ ਉਹਨੂੰ ਉਸ ਏਰੀਆ ਤੋਂ ਚੱਕ ਕੇ ਇੱਕ ਬਬੀਤਾ ਨਾ ਦੀ ਲੇਡੀ ਨੂੰ ਵੇਚ ਦਿੱਤਾ ਹੈ ਤੇ ਜੋ ਇਹ ਵੇਚਣ ਦੀ ਪ੍ਰਕਿਰਿਆ ਦੇ ਵਿੱਚ ਉਹਨਾਂ ਨੇ 9000 ਰੁਪਏ ਤਾਂ ਜੀ ਭੇ ਰਾਹੀ ਹੁਬ ਅਭੀ ਤੱਕ ਉਹ ਮਾਰੀ ਤੋਂ ਲੈ ਲਿਆ ਸੀਗਾ ਤੇ ਦੇ ਨਾਲ ਨਾਲ 70000 ਰੁਪਏ ਕੈਸ਼ 50000 ਰੁਪਏ ਕੈਸ਼ ਇਹਨੇ ਲੈ ਕੇ ਫਿਰ ਜੋ ਬਬੀਤਾ ਹੈ ਇਹਨੇ ਅੱਗੇ ਆਪਣੀ ਸਿਸਟਰ ਜਿਹਦਾ ਨਾਮ ਸਰਿਤਾ ਹੈ ਜਿਹਦੇ ਕੋਲ ਬੱਚੇ ਨਹੀਂ ਹੈ ਉਹਨੂੰ ਅੱਗੇ ਦਿੱਤਾ ਸੀਗਾ ਸਰਿਤਾ ਬੱਚੇ ਆਪਣੇ ਹਸਬੰਡ ਦੇ ਨਾਲ ਬੱਚੇ ਨੂੰ ਲੈ ਕੇ ਜੋ ਪਿਛੇ ਰਾਜਸਥਾਨ ਦੀ ਬੈਕਗਰਾਉਂਡ ਜਿਹਨਾਂ ਦੀ ਹੈਗੀ ਉਹ ਬੱਚੇ ਨੂੰ ਲੈ ਕੇ ਰਾਜਸਥਾਨ ਵੱਲ ਨਿਕਲ ਗਏ ਤੇ ਟੈਕਨੀਕਲੀ ਇਹਨੂੰ ਟ੍ਰੇਸ ਕਰਦੇ ਹੋਏ ਸਾਨੂੰ ਲੋਕੇਸ਼ਨ ਰਾਜਸਥਾਨ ਦੀ ਮਿਲੀ ਤੇ ਅਸੀਂ ਰਾਜਸਥਾਨ ਪੁਲਿਸ ਦੇ ਨਾਲ ਵੀ ਟਾਈਪ ਕੀਤਾ ਉਦੋਂ ਬਾਅਦ ਇਹਦੀ ਲੋਕੇਸ਼ਨ ਫਿਰ ਸਿਰਸਾ ਦੀ ਆਈ ਤੇ ਫਾਈਨਲੀ ਸਿਰਸਾ ਪੁਲਿਸ ਦੇ ਨਾਲ ਇੱਕ ਜੁਆਇੰਟ ਆਪਰੇਸ਼ਨ ਦੇ ਵਿੱਚ ਬੱਚੇ ਨੂੰ ਉਹਦੇ ਕਿਡਨੈਪਰ ਦੇ ਨਾਲ ਉੱਥੋਂ ਰਿਕਵਰ ਕੀਤਾ ਗਿਆ ਤੇ ਇਸ ਪੂਰੀ ਕੀ ਪੂਰੀ ਜੋ ਕਿਡਨੈਪਿੰਗ ਦਾ ਜੋ ਇਨਸੀਡੈਂਟ ਹੈਗਾ ਇਹਦੇ ਵਿੱਚ ਦੋਨੋਂ ਕਿਡਨੈਪਰ ਲੇਡੀ ਜਿਨੇ ਬੱਚੇ ਨੂੰ ਖਰੀਦਾ ਸੀਗਾ ਉਹਦਾ ਹਸਬੰਦ ਤੇ ਜਿਸ ਲੇਡੀ ਤੇ ਉਹਦੇ ਹਸਬੰਡ ਨੇ ਫਾਈਨਲੀ ਬੱਚੇ ਨੂੰ ਲੈ ਕੇ ਪੰਜਾਬ ਤੋਂ ਸਿਰਸਾ ਤੱਕ ਜੋ ਗਏ ਸੀਗੇ ਉਹਨਾਂ ਨੂੰ ਅਰੈਸਟ ਕਰ ਲਿਆ ਤੇ ਬੱਚੇ ਨੂੰ ਸੇਫਲੀ ਰਿਕਵਰ ਕਰਕੇ ਉਹਦੇ ਮਾਪਿਓ ਨੂੰ ਸੌਂਪ ਦਿੱਤਾ ਗਿਆ ਕਿੰਨੀ ਦੇਰ ਤੋਂ ਮੈਨੂੰ ਸਮਾਂ ਲੱਗਿਆ ਇਸ ਦੇ ਵਿੱਚ ਇਹਦੇ ਵਿੱਚ ਲੈਸਰ ਥੈਨ ਆਈ ਥਿੰਕ 12 ਘੰਟੇ ਕਿਉਂਕਿ ਪੁਲਿਸ ਨੂੰ ਇਤਲਾ ਮਿਲੀ ਸਵੇਰੇ ਅਰਲੀ ਮਾਰਨਿੰਗ ਤੱਕ ਬੱਚਾ ਰਿਕਵਰ ਹੋ ਗਿਆ ਸੀਗਾ 8:30 ਵਜੇ ਕੇ ਤਕਰੀਬਨ 8:90 ਵਜੇ ਕੇ ਤਕਰੀਬਨ ਬੱਚਾ ਰਿਕਵਰ ਹੋ ਗਿਆ ਸੀਗਾ ਤੇ ਹੁਣ ਸਿਰਸਾ ਤੋਂ ਹੁਣੇ ਫਿਰ ਪੁਲਿਸ ਪਾਰਟੀ ਹੁਣ ਲੈ ਕੇ ਬੱਚੇ ਨੂੰ ਪਹੁੰਚੀ ਤੇ ਉਹਦੇ ਪੈਰੈਂਟਸ ਨੂੰ ਸੌਂਪਤਾ ਗਿਆ ਇਸ ਦੇ ਵਿੱਚ 6 ਟੋਟਲ ਪਰਸਨ ਗ੍ਰਿਫਤਾਰ ਹੋਏ ਦੋ ਮੁੰਡੇ ਜਿਨ੍ਹਾਂ ਦਾ ਨਾਮ ਰਮੇਸ਼ ਤੇ ਚੰਦਨ ਸਹਾਣੀ ਹੈ ਇਹਨਾਂ ਨੂੰ ਇਨੀਸ਼ੀਅਲੀ ਅਰੈਸਟ ਕੀਤਾ ਗਿਆ ਇਹਦੇ ਨਾਲ ਨਾਲ ਬਬੀਤਾ ਤੇ ਉਹਦਾ ਹਸਬੰਡ ਜੈਨਾਤ ਤੇ ਰੀਤਾ ਦੇਵੀ ਤੇ ਉਹਦਾ ਉਹਦਾ ਹਸਬੰਡ ਸੰਤੋਸ਼ ਸਾਨੀ ਇਹ 6 6 ਪਰਸਨ ਨੂੰ ਅਰੈਸਟ ਕੀਤਾ ਗਿਆ ਬੱਚੇ ਨੂੰ ਰਿਕਵਰ ਕਰ ਲਿਆ ਜਿਹੜੇ ਬੱਚੇ ਚੱਕੇ ਨਹੀਂ ਸੀ ਨਾ ਚੱਕਿਆ ਸੀਗਾ ਪਹਿਲਾਂ ਵੀ ਹਜੇ ਕੋਈ ਹੱਕ ਦੀ ਕੀ ਉਹ ਨਹੀਂ ਕਰਦਾ ਅ ਨਹੀਂ ਨਹੀਂ ਐਸਾ ਹਜੇ ਤੱਕ ਉਹਨਾਂ ਦਾ ਕੋਈ ਪ੍ਰੀਵਿਅਸ ਕ੍ਰਾਈਮ ਰਿਕਾਰਡ ਸਾਹਮਣੇ ਨਹੀਂ ਆਇਆ ਆ ਜੋ ਕਿਡਨੈਪਰਸ ਸੀਗੇ ਤੇ ਉਹ ਇਹਨਾਂ ਦੇ ਬੱਚੇ ਤੇ ਗਵੰਡੀ ਹੈ ਤੇ ਜਾਣਦੇ ਸੀਗੇ ਤੇ ਇਨ ਫੈਕਟ ਜਦੋਂ ਪੁਲਿਸ ਬੱਚੇ ਨੂੰ ਲਾਵਰੀ ਸੀਗੀ ਫੈਮਲੀ ਜਦੋਂ ਲਵ ਦੇ ਸੀਗੇ ਤੇ ਉਹ ਫੈਮਲੀ ਦੇ ਨਾਲ ਨਾਲ ਹੀ ਸਰਚ ਵੀ ਕਰਾਰੇ ਸੀਗੇ ਤਾਂ ਕਿ ਉਹ ਪੂਰਾ ਧਿਆਨ ਰੱਖ ਸਕਣ ਕਿ ਕਿੱਥੇ ਤੱਕ ਸਰਚ ਦੀ ਕਾਰਵਾਈ ਪਹੁੰਚੇ ਤੇ ਕਿੱਥੇ ਤੇ ਪੁਲਿਸ ਦੀ ਤਫ਼ਤੀਸ਼ ਪਹੁੰਚੀ ਹੈ ਬੱਚਾ ਕਿਉਂ ਸੇਫ ਰੀਆ ਜੀ ਬਿਲਕੁਲ ਸੇਫ ਤੇ ਆਪ ਆਪਣੇ ਮਾਪਿਓ ਦੇ ਕੋਲ ਹੁਣ ਬੱਚਾ ਪਹੁੰਚ ਗਿਆ ਜੀ ਜਿਵੇਂ ਹੀ ਪੁਲਿਸ ਨੂੰ ਇਤਲਾ ਮਿਲੀ ਕਿ ਇਮੀਡੀਟਲੀ 175 ਨੰਬਰ ਐਫ ਆਰ ਪੁਲਿਸ ਸਟੇਸ਼ਨ ਮਾਛੀਵਾੜਾ ਪੁਲਿਸ ਨੇ ਦਰਜ ਕੀਤੀ ਤੇ ਇਹ ਤਫ਼ਤੀਸ਼ ਸ਼ੁਰੂ ਕੀਤੀ ਇਨੀਸ਼ੀਅਲ ਤਫਤੀਸ਼ ਦੇ ਦੌਰਾਨ ਹੀ ਸੀਸੀਟੀ ਫੁਟੇਜ ਜਦੋਂ ਪੁਲਿਸ ਨੇ ਚੈੱਕ ਕੀਤੀ ਉਥੇ ਦੋ ਸ਼ੱਕੀ ਪਰਸਨ ਬਾਈਕ ਦੇ ਉੱਪਰ ਆਂਦੇ ਦਿਸਦੇ ਹੈ ਉਸੇ ਲੋਕੇਸ਼ਨ 'ਤੇ ਜਿੱਥੋਂ ਜੋ ਬੱਚਾ ਹੈ ਲਖਸ਼ ਉਹ ਜਿਸ ਲੋਕੇਸ਼ਨ 'ਤੇ ਆਖਰੀ ਵਾਰੀ ਦੇਖਿਆ ਗਿਆ ਸੀਗਾ ਤੇ ਜਦੋਂ ਉਹਨ ਪਰਸਨ ਨੂੰ ਪ੍ਰੈਸ ਕਰਕੇ ਉਹਨਾਂ ਦੀ ਪੁੱਛਗਿੱਛ ਕੀਤੀ ਤੇ ਉਹਨਾਂ ਨੇ ਦੱਸਿਆ ਕਿ ਉਹਨਾਂ ਨੇ ਅਜੋ 2.5 ਸਾਲ ਦਾ ਬੱਚਾ ਲਖਸ਼ ਉਹਨੂੰ ਉਸ ਏਰੀਆ ਤੋਂ ਚੱਕ ਕੇ ਇੱਕ ਬਬੀਤਾ ਨਾਂ ਦੀ ਲੇਡੀ ਨੂੰ ਵੇਚ ਦਿੱਤਾ ਹੈ ਤੇ ਜੋ ਇਹ ਵੇਚਣ ਦੀ ਪ੍ਰਕਿਰਿਆ ਦੇ ਵਿੱਚ ਨਾਨੇ 9000 ਰੁਪਏ ਤਾਂ ਜੀਪੇ ਰਾਹੀ ਅਬ ਅਭੀਤ ਕੁਮਾਰੀ ਤੋਂ ਲੈ ਲਿਆ ਸੀਗਾ ਤੇ ਇਹਦੇ ਨਾਲ ਨਾਲ 70000 ਰੁਪਏ 50000 ਰੁਪਏ ਕੈਸ਼ ਇਹਨੇ ਲੈ ਕੇ ਫਿਰ ਜੋ ਬਬੀਤਾ ਹੈ ਇਹਨੇ ਅੱਗੇ ਆਪਣੀ ਸਿਸਟਰ ਜਿਹਦਾ ਨਾਮ ਸਰਿਤਾ ਹੈ ਜਿਹਦੇ ਕੋਲ ਬੱਚੇ ਨਹੀਂ ਹੈ ਉਹਨੂੰ ਅੱਗੇ ਦੇ ਦਿੱਤਾ ਸੀਗਾ ਸਰਿਤਾ ਬੱਚੇ ਆਪਣੇ ਹਸਬੰਡ ਦੇ ਨਾਲ ਬੱਚੇ ਨੂੰ ਲੈ ਕੇ ਆ ਜੋ ਪਿਛੇ ਰਾਜਸਥਾਨ ਦੀ ਬੈਕਗਰਾਉਂਡ ਜਿਨਾ ਦੀ ਹੈਗੀ ਉਹ ਬੱਚੇ ਨੂੰ ਲੈ ਕੇ ਰਾਜਸਥਾਨ ਵੱਲ ਨਿਕਲ ਗਏ ਤੇ ਟੈਕਨੀਕਲੀ ਇਹਨੂੰ ਟ੍ਰੇਸ ਕਰਦੇ ਹੋਏ ਸਾਨੂੰ ਲੋਕੇਸ਼ਨ ਰਾਜਸਥਾਨ ਦੀ ਮਿਲੀ ਤੇ ਅਸੀਂ ਰਾਜਸਥਾਨ ਪੁਲਿਸ ਦੇ ਨਾਲ ਵੀ ਟਾਈਪ ਕੀਤਾ ਉਦੋਂ ਬਾਅਦ ਇਹਦੀ ਲੋਕੇਸ਼ਨ ਫਿਰ ਸਿਰਸਾ ਦੀ ਆਈ ਤੇ ਫਾਈਨਲੀ ਸਿਰਸਾ ਪੁਲਿਸ ਦੇ ਨਾਲ ਇੱਕ ਜੁਆਇੰਟ ਆਪਰੇਸ਼ਨ ਦੇ ਵਿੱਚ ਬੱਚੇ ਨੂੰ ਉਹਦੇ ਕਿਡਨੈਪਰਸ ਦੇ ਨਾਲ ਉਥੋਂ ਰਿਕਵਰ ਕੀਤਾ ਗਿਆ ਤੇ ਇਸ ਪੂਰੀ ਕੀ ਪੂਰੀ ਜੋ ਕਿਡਨੈਪਿੰਗ ਜੋ ਜੋ ਇਨਸੀਡੈਂਟ ਹੈਗਾ ਇਹਦੇ ਵਿੱਚ ਦੋਨੋਂ ਕਿਡਨੈਪਰ ਲੇਡੀ ਜਿਨੇ ਬੱਚੇ ਨੂੰ ਖਰੀਦਾ ਸੀਗਾ ਉਹਦਾ ਹਸਬੰਡ ਤੇ ਜਿਸ ਲੇਡੀ ਤੇ ਉਹਦੇ ਹਸਬੰਡ ਨੇ ਫਾਈਨਲੀ ਬੱਚੇ ਨੂੰ ਲੈ ਕੇ ਪੰਜਾਬ ਤੋਂ ਸਿਰਸਾ ਤੱਕ ਜੋ ਗਏ ਸੀਗੇ ਉਹਨਾਂ ਨੂੰ ਅਰੈਸਟ ਕਰ ਲਿਆ ਤੇ ਬੱਚੇ ਨੂੰ ਸੇਫਲੀ ਰਿਕਵਰ ਕਰਕੇ ਉਹਦੇ ਮਾਪਿਓ ਨੂੰ ਸੌਂਪ ਦਿੱਤਾ ਗਿਆ ਕਿੰਨੀ ਦੇਰ ਤੋਂ ਮਸਾ ਲੱਗਿਆ ਇਸ ਦੇ ਵਿੱਚ ਇਦੇ ਵਿੱਚ ਲੈਸ ਥੈਨ ਆਈ ਥਿੰਕ 12 ਘੰਟੇ ਕਿਉਂਕਿ ਪੁਲਿਸ ਨੂੰ ਇਤਲਾ ਮਿਲੀ ਸਵੇਰੇ ਅਰਲੀ ਮਾਰਨਿੰਗ ਤੱਕ ਬੱਚਾ ਰਿਕਵਰ ਹੋ ਗਿਆ ਸੀਗਾ 8:30 ਵਜੇ ਦੇ ਤਕਰੀਬਨ 8:90 ਵਜੇ ਦੇ ਤਕਰੀਬਨ ਬੱਚਾ ਰਿਕਵਰ ਹੋ ਗਿਆ ਸੀਗਾ ਤੇ ਹੁਣ ਸਿਰਸਾ ਤੋਂ ਹੁਣੇ ਫਿਰ ਪੁਲਿਸ ਪਾਰਟੀ ਹੁਣ ਲੈ ਕੇ ਬੱਚੇ ਨੂੰ ਪਹੁੰਚੀ ਤੇ ਉਹਦੇ ਪੇਰੈਂਟਸ ਨੂੰ ਸੌਂਪਤਾ ਗਿਆ ਕਿੰਨੇ ਲੋਕ ਗ੍ਰਿਫਤਾਰ ਹੋਏ ਇਸ ਦੇ ਵਿੱਚ 6 ਟੋਟਲ ਪਰਸਨ ਗ੍ਰਿਫਤਾਰ ਹੋਏ ਦੋ ਮੁੰਡੇ ਜਿਨ੍ਹਾਂ ਦਾ ਨਾਮ ਰਮੇਸ਼ ਤੇ ਚੰਦ ਚੰਦਨ ਸਹਾਣੀ ਹੈ ਇਨਾਂ ਨੂੰ ਇਨੀਸ਼ੀਅਲੀ ਅਰੈਸਟ ਕੀਤਾ ਗਿਆ ਇਹਦੇ ਨਾਲ ਨਾਲ ਬਬੀਤਾ ਤੇ ਉਹਦਾ ਹਸਬੰਡ ਜੈਨਾਥ ਤੇ ਰੀਤਾ ਦੇਵੀ ਤੇ ਉਹਦਾ ਉਹਦਾ ਹਸਬੰਡ ਸੰਤੋਸ਼ ਸਾਨੀ ਇਹ 6 6 ਪਰਸਨ ਨੂੰ ਅਰੈਸਟ ਕੀਤਾ ਗਿਆ ਬੱਚੇ ਨੂੰ ਰਿਕਵਰ ਕਰ ਲਿਆ ਜਿਹੜੇ ਬੱਚੇ ਚੱਕੇ ਨੇ ਜਿਹਨਾਂ ਚੱਕਿਆ ਸੀਗਾ ਪਹਿਲਾਂ ਵੀ ਹਜੇ ਕੋਈ ਹੱਕ ਵੀ ਕੀ ਉਹ ਨਿਕਲਦਾ ਨਹੀਂ ਆ ਨਹੀਂ ਨਹੀਂ ਐਸਾ ਹਜੇ ਤੱਕ ਉਹਨਾਂ ਦਾ ਕੋਈ ਪ੍ਰੀਵੀਅਸ ਕ੍ਰਾਈਮ ਰਿਕਾਰਡ ਸਾਹਮਣੇ ਨਹੀਂ ਆਇਆ ਆ ਆ ਜੋ ਕਿਡਨੈਪਰਸ ਸੀਗੇ ਤੇ ਉਹ ਉਹ ਇਹਨਾਂ ਦੇ ਬੱਚੇ ਤੇ ਗਵੰਡੀ ਹੈ ਤੇ ਨਾ ਜਾਣਦੇ ਸੀਗੇ ਤੇ ਇਨ ਫੈਕਟ ਜਦੋਂ ਪੁਲਿਸ ਬੱਚੇ ਨੂੰ ਲਵਰੀ ਸੀ ਫੈਮਲੀ ਜਦੋਂ ਲਵਦੇ ਸੀਗੇ ਤੇ ਉਹ ਫੈਮਲੀ ਦੇ ਨਾਲ ਨਾਲ ਹੀ ਸਰਚ ਵੀ ਕਰਾਰੇ ਸੀਗੇ ਤਾਂ ਕਿ ਉਹ ਪੂਰਾ ਧਿਆਨ ਰੱਖ ਸਕਣ ਕਿ ਕਿੱਥੇ ਤੱਕ ਸਰਚ ਦੀ ਕਾਰਵਾਈ ਪਹੁੰਚੇ ਤੇ ਕਿੱਥੇ ਤੇ ਪੁਲਿਸ ਦੀ ਤਫਤੀਸ਼ ਪਹੁੰਚੀ ਹੈ ਬੱਚਾ ਬਿਲਕੁਲ ਸੇਫ ਰੀਆ ਜੀ ਬਿਲਕੁਲ ਸੇਫ ਤੇ ਅਬ ਆਪਣੇ ਮਾਪਿਓ ਦੇ ਕੋਲ ਹੁਣ ਬੱਚਾ ਪਹੁੰਚ ਗਿਆ ਜੀ ਅ ਜਿਵੇਂ ਹੀ ਪੁਲਿਸ ਨੂੰ ਇਤਲਾ ਮਿਲੀ ਕਿ ਇਮੀਡੀਟਲੀ 175 ਨੰਬਰ ਐਫਆਰ ਪੁਲਿਸ ਸਟੇਸ਼ਨ ਮਾਛੀਵਾੜਾ ਪੁਲਿਸ ਨੇ ਦਰਜ ਕੀਤੀ ਤੇ ਇਹ ਤਫਤੀਸ਼ ਸ਼ੁਰੂ ਕੀਤੀ ਇਨੀਸ਼ੀਅਲ ਤਫਤੀਸ਼ ਦੇ ਦੌਰਾਨ ਹੀ ਸੀਸੀਟੀ ਫੁਟੇਜ ਜਦੋਂ ਪੁਲਿਸ ਨੇ ਚੈੱਕ ਕੀਤੀ ਉਥੇ ਦੋ ਸ਼ੱਕੀ ਪਰਸਨ ਬਾਈਕ ਦੇ ਉੱਪਰ ਆਂਦੇ ਦਿਸਦੇ ਹੈ ਉਸੇ ਲੋਕੇਸ਼ਨ 'ਤੇ ਜਿੱਥੋਂ ਜੋ ਬੱਚਾ ਹੈ ਲਖਸ਼ ਉਹ ਜਿਸ ਲੋਕੇਸ਼ਨ 'ਤੇ ਆਖਰੀ ਵਾਰੀ ਦੇਖਿਆ ਗਿਆ ਸੀਗਾ ਤੇ ਜਦੋਂ ਉਹਨ ਪਰਸਨ ਨੂੰ ਪ੍ਰੈਸ ਕਰਕੇ ਉਹਨਾਂ ਦੀ ਪੁੱਛਗਿੱਛ ਕੀਤੀ ਤੇ ਉਹਨਾਂ ਨੇ ਦੱਸਿਆ ਕੀ ਉਹਨਾਂ ਨੇ ਜੋ 2.5 ਸਾਲ ਦਾ ਬੱਚਾ ਲਖਸ਼ੇ ਉਹਨੂੰ ਉਸ ਏਰੀਆ ਤੋਂ ਚੱਕ ਕੇ ਇੱਕ ਬਬੀਤਾ ਨਾਂ ਦੀ ਲੇਡੀ ਨੂੰ ਵੇਚ ਦਿੱਤਾ ਹੈ ਤੇ ਜੋ ਇਹ ਵੇਚਣ ਦੀ ਪ੍ਰਕਿਰਿਆ ਦੇ ਵਿੱਚ ਉਹਨਾਂ ਨੇ 9000 ਰੁਪਏ ਤਾਂ ਜੀ ਭੇ ਰਾਹੀ ਅਬ ਅਭੀ ਤੱਕ ਮਾਰੀ ਤੋਂ ਲੈ ਲਿਆ ਸੀਗਾ ਤੇ ਇਹਦੇ ਨਾਲ ਨਾਲ 70000 ਰੁਪਏ 50000 ਰੁਪਏ ਕੈਸ਼ ਇਹਨੇ ਲੈ ਕੇ ਫਿਰ ਜੋ ਬਬੀਤਾ ਹੈ ਇਹਨੇ ਅੱਗੇ ਆਪਣੀ ਸਿਸਟਰ ਜਿਹਦਾ ਨਾਮ ਸਰਿਤਾ ਹੈ ਅ ਜਿਹਦੇ ਕੋਲ ਬੱਚੇ ਨਹੀਂ ਹੈ ਉਹਨੂੰ ਅੱਗੇ ਦਿੱਤਾ ਸੀਗਾ ਸਰਿਤਾ ਬੱਚੇ ਆਪਣੇ ਹਸਬੰਡ ਦੇ ਨਾਲ ਬੱਚੇ ਨੂੰ ਲੈ ਕੇ ਅ ਜੋ ਪਿੱਛੇ ਰਾਜਸਥਾਨ ਦੀ ਬੈਕਗ੍ਰਾਉਂਡ ਜਿੰਨਾ ਦੀ ਹੈਗੀ ਉਹ ਬੱਚੇ ਨੂੰ ਲੈ ਕੇ ਰਾਜਸਥਾਨ ਵੱਲ ਨਿਕਲ ਗਏ ਤੇ ਟੈਕਨੀਕਲੀ ਇਹਨੂੰ ਟ੍ਰੇਸ ਕਰਦੇ ਹੋਏ